ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਦਾਸ ਜੀ ਜਾਰਤ ਕਰ ਮੁਲਤਾਨ ਦੀ ਫਿਰ ਕਰਤਾਰਪੁਰੇ ਨੂੰ ਆਇਆ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਗੁਰੂ ਨਾਨਕ ਸਾਹਿਬ ਜੀ ਮੁਲਤਾਨ ਦੀ ਯਾਤਰਾ ਦਿਗਵਿਜੇ ਕਰਕੇ ਵਾਪਸ ਕਰਤਾਰਪੁਰ ਵਿੱਚ ਆ ਗਏ। ਉਹ ਕਰਤਾਰਪੁਰ ਵਿੱਚ ਵਾਪਸ ਆ ਕੇ ਵਸ ਗਏ। ਚੜੇ ਸਵਾਈ ਦੇਹ ਦੇਹੀ ਕਲਯੁਗ ਨਾਨਕ ਨਾਮ ਧਿਆਇਆ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਦਿਨੋਂ ਦਿਨ ਗੁਰੂ ਨਾਨਕ ਸਾਹਿਬ ਜੀ ਦੀ ਜੋ ਕਲਾ ਸੀ, ਸਵਾਈ ਸੀ, ਉਹ ਚੜ੍ਹਦੀ ਜਾਂਦੀ ਸੀ ਤੇ ਕਲਯੁਗ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਲੋਕਾਂ ਕੋਲੋਂ ਪਰਮਾਤਮਾ ਦਾ ਸਿਮਰਨ ਕਰਵਾਇਆ, ਅਰਥਾਤ ਭਗਤੀ ਕਰਵਾਈ, ਉਸ ਪਰਮਾਤਮਾ ਦਾ ਨਾਮ ਜਪਾਇਆ। ਵਿਨ ਨਾਵੇਂ ਹੋਰ ਮੰਗਣਾ ਸਿਰ ਦੁੱਖਾਂ ਦੇ ਦੁੱਖ ਸਬਾਇਆ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਜੀ ਨੇ ਲੋਕਾਂ ਨੂੰ ਉਪਦੇਸ਼ ਕੀਤਾ ਕਿ ਪਰਮਾਤਮਾ ਤੋਂ ਸਿਰਫ ਭਗਤੀ ਮੰਗੋ, ਨਾਮ ਦੀ ਦਾਤ ਮੰਗੋ। ਨਾਮ ਵਿੱਚ ਹੀ ਸੁੱਖ ਹੈ, ਨਾਮ ਵਿੱਚ ਹੀ ਆਰਾਮ ਹੈ। ਜੇ ਤੁਸੀਂ ਹੋਰ ਪਦਾਰਥ ਮੰਗੋਗੇ ਤਾਂ ਤੁਹਾਨੂੰ ਦੁੱਖਾਂ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਹੋਰ ਪਦਾਰਥ ਕਸ਼ਟਦਾਈ ਨੇ, ਦੁੱਖ ਦਿੰਦੇ ਨੇ। ਇੱਕ ਨਾਮ ਹੀ ਹੈ ਜੋ ਸੁੱਖ ਦਿੰਦਾ ਹੈ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਜੀ ਨੇ ਜਗਤ ਵਿੱਚ ਹੁਕਮ ਦਾ ਸਿੱਕਾ ਮਾਰਿਆ, ਅਰਥਾਤ ਹੁਕਮ ਨੂੰ ਮੰਨਣਾ, ਹੁਕਮ ਵਿੱਚ ਰਹਿਣਾ, ਇਹ ਸਿੱਕਾ ਚਲਾ ਦਿੱਤਾ। ਅਤੇ ਗੁਰੂ ਨਾਨਕ ਸਾਹਿਬ ਜੀ ਨੇ ਹਉਮੈ ਰਹਿਤ, ਮੈਲ ਤੋਂ ਰਹਿਤ ਪੰਥ ਚਲਾਇਆ। ਹਉਮੈ ਤੋਂ ਰਹਿਤ, ਜਿਹਦੇ ਵਿੱਚ ਮੈਲ ਨਾ ਹੋਵੇ, ਹਉਮੈ ਨਾ ਹੋਵੇ, ਉਹ ਪੰਥ ਗੁਰੂ ਨਾਨਕ ਸਾਹਿਬ ਜੀ ਨੇ ਚਲਾ ਦਿੱਤਾ। ਥਾਪਿਆ ਲਹਿਣਾ ਜੀਵੰਦੇ ਗੁਰਿਆਈ ਸਿਰ ਛਤਰ ਫਿਰਾਇਆ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਜਿਉਂਦੇ ਜੀ ਭਾਈ ਲਹਿਣਾ ਜੀ ਨੂੰ ਗੁਰੂ ਬਣਾ ਦਿੱਤਾ, ਅਰਥਾਤ ਗੁਰਾਈ ਉੱਤੋਂ ਛਤਰ ਫਿਰਾ ਦਿੱਤਾ। ਹੁਣ ਉਹ ਛਤਰ ਗੁਰੂ ਅੰਗਦ ਦੇਵ ਜੀ ਦੇ ਸਿਰ ਤੇ ਝੂਲਦਾ ਹੈ। ਇਹ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ।
ਜੋਤੀ ਜੋਤ ਮਿਲਾਇ ਕੇ ਸਤਿਗੁਰੂ ਨਾਨਕ ਰੂਪ ਵਟਾਇਆ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਗੁਰੂ ਨਾਨਕ ਸਾਹਿਬ ਜੀ ਨੇ ਆਪਣੀ ਜੋਤ ਭਾਈ ਲਹਿਣਾ ਜੀ ਵਿੱਚ, ਅਰਥਾਤ ਗੁਰੂ ਅੰਗਦ ਜੀ ਵਿੱਚ ਟਿਕਾ ਦਿੱਤੀ ਤੇ ਆਪਣਾ ਦੂਜਾ ਰੂਪ ਬਣਾ ਲਿਆ। ਅਰਥਾਤ ਗੁਰੂ ਅੰਗਦ ਅਤੇ ਗੁਰੂ ਨਾਨਕ ਜੀ ਵਿੱਚ ਕੋਈ ਫਰਕ ਨਹੀਂ ਰਿਹਾ। ਹੁਣ ਗੁਰੂ ਨਾਨਕ ਸਾਹਿਬ ਜੀ ਗੁਰੂ ਅੰਗਦ ਦੇਵ ਜੀ ਦਾ ਰੂਪ ਹੋ ਚੁੱਕੇ ਸੀ ਤੇ ਗੁਰੂ ਅੰਗਦ ਦੇਵ ਜੀ ਗੁਰੂ ਨਾਨਕ ਸਾਹਿਬ ਜੀ ਦਾ ਰੂਪ ਹੋ ਚੁੱਕੇ ਸੀ। ਲੱਖ ਨਾ ਕੋਈ ਸਕਈ ਆਚਰਜੇ ਆਚਰਜ ਦਿਖਾਇਆ। ਇੱਥੇ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ ਕਿ ਇਸ ਭੇਦ ਨੂੰ ਕੋਈ ਵੀ ਸਮਝ ਨਹੀਂ ਸਕਿਆ, ਇਸ ਭੇਦ ਨੂੰ ਕੋਈ ਵੀ ਜਾਣ ਨਹੀਂ ਸਕਿਆ, ਨਾ ਹੀ ਕੋਈ ਜਾਣ ਸਕਦਾ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਨੇ ਅਚਰਜ ਵਿੱਚ ਅਚਰਜ ਦਿਖਾ ਦਿੱਤਾ। ਕਾਇਆ ਪਲਟ ਸਰੂਪ ਬਣਾਇਆ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਗੁਰੂ ਨਾਨਕ ਸਾਹਿਬ ਜੀ ਨੇ ਕਾਇਆ ਪਲਟ ਕੇ ਉਸ ਦਾ ਸਰੂਪ ਆਪਣੇ ਵਰਗਾ ਬਣਾ ਦਿੱਤਾ, ਅਰਥਾਤ ਆਪਣਾ ਹੀ ਰੂਪ ਬਣਾ ਦਿੱਤਾ। ਹੁਣ ਗੁਰੂ ਨਾਨਕ ਸਾਹਿਬ ਜੀ ਅਤੇ ਗੁਰੂ ਅੰਗਦ ਦੇਵ ਜੀ ਵਿੱਚ ਕੋਈ ਵੀ ਅੰਤਰ ਨਹੀਂ ਸੀ, ਨਾ ਹੀ ਕਿਸੇ ਪ੍ਰਕਾਰ ਦਾ ਕੋਈ ਫਰਕ ਸੀ। ਹੁਣ ਇਹ ਇੱਕ ਹੋ ਗਏ ਸੀ।